ਜੋੜੇ ਤੇਰੀ ਮੁੱਠ।
ਕਲੀ। ਇੱਕ ਦੇਣਾ ਸੀ।
ਕਲੀ ਇੱਕ ਦੇ ਤਿੰਨ ਦੇ ਤਿੰਨ ਵਾਸਤੇ ਤੇ ਕਰ ਇੱਕ ਹੋਰ ਦੇ ਇੱਕ ਹੋਰ ਦੇ।
ਵੇਖਦੇ ਆ ਕਰ ਭਰਾ।
ਮੇਰੀ ਅਜੇ ਮੈਂ ਜਿੱਤੀ ਆ।
ਤੇਰੀ ਆ ਦੇਣੇ ਨਹੀਂ ਭਾਂਡੇ ਤੈਨੂੰ।
ਆਹੋ।
ਦੋ ਮਿੰਟ। ਕਲੀ ਚ ਤੇਰੀ ਮੁੱਠ।
ਹੈਂ?
ਕਲੀ ਚ ਤੇਰੀ ਮੁੱਠ।
ਕਲੀ ਮਤਲਬ ਜਿੰਨੇ ਤੇਰੀ ਮੁੱਠ ਚ ਨਾ ਕਲੀ
ਕੀ ਕਲੀ? ਹੂੰ।
ਉਹ ਨਹੀਂ।
ਆ ਉਹ- ਜੇ ਕਲੀ ਹੋਈ ਉਹਨੇ ਉਹਨੇ ਲੈ ਲੈਣੇ ਜੇ ਜੋਟਾ ਹੈ ਤੇ ਫਿਰ।
ਆ ਲੈ।
ਫੜਾ ਦੇ।
ਕੌਣ ਆ?
ਹੈਲੋ। ਮੈਮ ਜੀ ਨਮਸਤੇ।
ਕਲੀ।
ਹਾਂਜੀ। ਕਿਹੜੇ? ਉਹ ਨਹੀਂ ਹੈ ਮੇਰੇ ਕੋਲ। ਮੇਰੇ ਕੋਲ ਤਾਂ ਇੱਕ ਵੀ ਨਹੀਂ ਹੈਗਾ ਰੰਗ। ਪੂਨਮ ਹੈਗੀ ਰੰਗ?
ਕਿਹੜੇ?
ਇਹ ਸਕੈਚ ਵਾਲੇ। ਨਹੀਂ ਪੂਨਮ ਕਹਿੰਦੀ ਹੈ ਨਹੀਂ ਮੇਰੇ ਕੋਲ ਵੀ।
ਆਹ ਵੇਖੋ ਅੱਗੇ ਲੈ ਗਿਆ ਸੀ, ਚੱਲਦੇ ਨਹੀਂ ਚੱਲਦੇ ਨਹੀਂ ਪਏ।
ਤਿੰਨ ਜੇ। ਇੱਕ ਤੇ ਜਾਮਣੀ ਆ ਤੇ ਇੱਕ ਗੁਲਾਬੀ ਆ ਤੇ ਇੱਕ ਬਲੈ ਆਹੋ ਬਲੈਕ ਇੱਕ। ਤਿੰਨ ਰੰਗ ਆ ਉਹ ਵੀ
ਚੱਲਦੇ ਨੇ ਚੱਲਦੇ
ਚੱਲਦੇ ਨਹੀਂ ਪਏ।
ਘੱਟ ਵੱਧ ਹੀ ਚੱਲਦੇ ਆ।
ਸੁੱਕ ਗਏ ਦੇ
ਦੇ ਆ।
ਇਹ ਹੁਣ ਪਤਾ ਕਦੋਂ ਦੇ ਆ?
ਹੈਲੋ।
ਅੱਠਵੀਂ ਕਲਾਸ ਦੇ ਆ।
ਆ ਤਿੰਨ ਰ- ਇਹ
ਸੂਟ ਵੀ ਦਿਖਾ ਦੇ।
ਉਹੀ
ਤਿੰਨ ਰੰਗ ਅੱਠਵੀਂ ਦੇ ਪਏ ਆ ਤੇ ਚੱਲਦੇ ਘੱਟ ਵੱਧ ਹੀ ਆ।
ਇਹ ਗਾਇਸ ਸੂਟ ਵਧੀਆ ਸੂਟ ਸੀ ਲੱਗਾ ਮੇਰਾ।
ਮੈਂ ਕਦੇ ਸਕੈਚ ਲਿੱਤੇ ਨਹੀਂ ਮੰਮੀ ਤਦੇ ਚੱਲਦੇ ਪਏ।
ਹੋਰ ਨਹੀਂ ਮੇਰੇ ਕੋਲ ਹੈਗੇ।
ਸੂਟ ਦਾ ਰੰਗ ਸੋਹਣਾ ਸੂਟ ਸਵਾਉਣ ਲੱਗੀ ਮੈਂ। ਸੋਹਣਾ।
ਹੋਰ ਨਹੀਂ ਜਗ੍ਹਾ ਮੇਰੇ ਕੋਲ ਹੈਗੇ।
ਪਾ ਕੇ ਕਿਹਾ ਕਰ ਸੋਹਣਾ।
ਹਾਂ ਚੱਲ ਵੇ ਆ ਜਾ।
ਉਹ
ਚੱਲ ਚੱਲ ਤੇਰੀ ਮੋਟੀ। ਕਲੀ।
ਜੋੜੇ ਚ ਤੇਰੀ ਮੁੱਠ। ਫੜਾ ਦੇ।
ਕਲੀ।
ਜੋਟਾ ਉਹ ਸੁਣਾ।
ਕਲੀ ਆ। ਚੱਲ।
ਜੋਟੇ ਚ ਤੇਰੀ ਮੁੱਠ।
ਥੋੜਾ ਜਿਹਾ ਗਾਂਢਾ ਪਾਉਣਾ
ਹੈਗਾ ਅਨਪੜ੍ਹ ਹੀ ਆ ਝੁੱਡੂ ਹੀ ਆ ਇਹ। ਹੈਗਾ ਝੁੱਡੂ ਹੀ ਆ ਚਾਚੀ ਇਹਨੂੰ ਹਿਸਾਬ ਤਾਂ ਨਹੀਂ ਪਤਾ ਹੈਗਾ।
ਐਵੇਂ ਗੱਲ
ਨਾ ਨਾ ਨਾ।
ਕਲੀ।
ਕਿੰਨੇ?
ਜਿੰਨੇ ਮੇਰੇ ਖਾਤੇ 'ਚ।
ਕਿੰਨੇ ਆ?
ਇਹ ਪੰਜ ਛੇ।
ਆ ਲੈ ਇਹ
ਮੈਂ ਇਹਦੇ ਕੋਲ ਇੱਕ ਮਿੰਟ ਚ ਸਾਰੇ ਬਣ ਜੇ ਸਕਦੀ ਆ ਇੰਨਾ ਐਕਸਪੀਰੀਅੰਸ ਆ ਮੈਨੂੰ ਇਹਨਾਂ ਖੇਡਣ ਦਾ।
ਕਲੀ।
ਕਲੀ ਖਾਲੀ।
ਹੈ ਚਾਚੀ?
ਚਾਰ ਚਾਰ ਜੋਟਾ ਫੜਾ ਦੇ।
ਇੰਨੀ ਨਹੀਂ
ਅੱਠ ਵਨ ਫੜਾ ਦੇ। ਚਾਰ ਚਾਰ ਐਵੇਂ ਧਾਰ ਧਾਰ ਨਹੀਂ ਯਾਰ ਦਾ ਦੋ ਰਹਿ ਗਏ ਨਾ।
ਚਾਰ ਧਾਰ। ਚੱਲ ਚੱਲ ਆ ਲੈ ਦੋ ਹਜ਼ਾਰ।
ਦੇ ਉਹਨੇ ਮੰਗਦਾ ਇਹਦਾ ਤੈਨੂੰ ਆਉਣੀ ਨਹੀਂ ਦੇ ਦੇ ਦੋ।
ਆਈ ਨਹੀਂ ਆਈ ਨਹੀਂ ਕਲੀ।
ਖਾਲੀ ਮੁੱਠੀ। ਦੋ ਦੇ ਦੋ ਜੋਟਾ ਜੋੜੀ ਤੇ ਕਲੀ ਵਾਲਾ
ਕਲੀ ਫੜਾ ਦੇ।
ਕਲੀ ਚ ਮੁੱਠ।
ਹੈਂ?
ਕਲੀ ਤੇਰੀ ਮੁੱਠ।
ਫੜਾ।
ਫੜਾ।
ਕਲੀ ਚ ਮੁੱਠ ਫੜ ਇੱਕ ਹੀ ਮੰਗਿਆ ਤੂੰ ਕਲੀ ਚ ਮੁੱਠ।
ਚਾਰ ਨਹੀਂ ਆ।
ਤੁਹਾਨੂੰ ਦੱਸਦਾ ਕਿੱਦਾਂ ਖੇਡਣਾ।
ਜੋਟਾ।
ਪੱਕਾ?
ਹਾਂ।
ਕਲੀ ਚ ਫੜਾ ਦੇ ਪੰਜ। ਦੋ ਜਿਹੜੇ ਧਾਰੇ ਉਹ ਵੀ ਦੇ ਨਾ।
ਉਹ ਬਾਅਦ ਦਊਂਗੀ ਚੱਲ ਕੰਮ ਕਰ ਜਾ ਕੇ। ਕਲੀ।
ਲੈ।
ਫੜਾ ਦੇ ਹੜੀ।
ਕਲੀ ਜੋਟੇ ਚ ਮੁੱਠ।
ਹੈਂ? ਅਜੇ ਮੈਂ ਤਾਂ ਕਹਿੰਦਾ ਛੋਟੇ ਜਿਹੇ ਮੋਟੇ।
ਜੋਟੇ ਤੇਰੀ ਮੁੱਠ। ਇੱਕ ਇੱਕ ਵਾ ਇੱਕ ਇੱਕ ਲੈ ਇੱਕ ਲੈ ਬਾਕੀ ਦੇ ਦੇ।
ਫੜਾ ਇੱਧਰ।
ਇੱਕ ਦੇ ਨਾ ਦੇ।
ਮੰਮੀ ਬਣ ਦੇ ਥੋੜੇ ਕੁ ਬਣ ਦੇ।
ਕੱਪੜਾ ਬੜਾ ਥੋੜਾ ਨਿਕਲਿਆ ਅੜੀਏ।
ਕੱਪੜੇ ਤੇ ਥੋੜਾ ਵਾ।
ਤਿੰਨ ਦੇ।
ਹੂੰ ਆਹੋ ਨਿਕਲੇ ਹਜੇ ਬਾਂਹ ਵੀ ਕੱਢਣੀ ਆ।
ਪੰਜ ਮੀਟਰ ਤਾਂ ਕਹਿੰਦੇ। ਚੱਲ ਭੈਣਾ ਵੇਖ ਲਈ ਸੂਟ ਪੰਜ ਸੌ ਹੀ ਪੂਰਾ ਉਤਰਾ।
ਕਲੀ ਚ
ਲਿਆਓ ਇੱਕ ਜੋਟਾ ਹੀ।
ਹੈਂ?
ਦਾ
ਜੋਟਾ ਹੀ।
ਪਰ
ਉਹ ਚ ਕਾਹਨੂੰ ਬੰਨੀ ਆ?
ਇੱਕ ਦਿਨ ਜੋਟਾ ਹੀ ਆ।
ਕਿੰਨਾ ਥੋੜਾ ਕੱਪੜਾ ਨਿਕਲਿਆ।
ਵੇਖੀ ਹੁਣ ਇਹਦੇ ਕੋਲ ਜਿੱਤਦੀ।
ਜੋਟੇ ਚ ਤੇਰੀ ਮੁੱਠ।
ਪੂਰੇ ਸੂਟ ਦਾ ਕੱਪੜਾ ਹੁੰਦਾ ਵਾ।
ਆ ਤੇਰੇ ਸਾਹਮਣੇ ਹੀ।
ਫੜਾ
ਕਲੀ ਆ।
ਹਾਂ।
ਦੇ ਜੋਟਾ ਹੀ।
ਕਲੀ ਆ ਵੇ ਅੰਨਿਆ।
ਕਿੰਨੇ ਕਿੰਨੇ?
ਹਿੱਲਿਆ।
ਕਲੀ ਕਲੀ ਆ।
2 4 6 8 10 11 12 13 ਬਣ ਦੇ।
ਫੜਾ ਦੇ।
ਚਾਰ।
13 ਬਣ ਲਿਆਓ। ਮੈਂ ਵੇਖਿਆ ਨਹੀਂ ਹਟਣਾ ਮਿੰਟੋ ਮਿੰਟ ਮੈਨੂੰ ਐਕਸਪੀਰੀਅੰਸ ਇੰਨਾ ਖੇਡਣ ਦਾ।
ਕਿੰਨੇ? ਚਾਰ ਤੇ ਤਿੰਨ।
ਸੱਤ।
ਸੱਤ ਦੋ ਨੌ। ਹਮ,
ਮੈਂ ਕਿੰਨੇ ਬਣ ਜਿੱਤ ਲਈ
ਨੌ ਪੰਜ।
13 ਲਾ ਦੇ। ਵੇਖਿਆ ਐਕਸਪੀਰੀਅੰਸ ਮੰਮੀ?
ਕਲੀ ਚ। ਜੋਟਾ।
ਸਤਾਰਾਂ
ਜੋਟਮ ਜੋਟ।
ਜੋਟਾ।
ਕਲੀ।
ਜੋਟਾ। ਰੋਕੇ ਤੂੰ ਦੱਸਦੀ ਆ।
ਆ ਜੋਟਾ।
ਤੂੰ ਅੰਨਿਆ ਤੈਨੂੰ ਪਤਾ ਲੱਗਦਾ ਲਾ।
ਜੋਟਮ ਜੋਟ ਜੋਟਮ ਜੋਟਮ ਜੋਟ
ਜੋਟਾ।
ਜੋਟਾ ਗਿਆ।
ਜੋਟਾ ਹੋ ਗਿਆ।
ਅੱਲਾ ਲਿਆ ਫੜਾ ਕਲੀ ਮੰਗੀ ਦੇ ਜਿੰਨੇ ਬਾੜੇ ਹੈਗੇ।
ਕਲੀ। ਕੀ?
ਕਲੀ ਮੰਗੀ ਤੂੰ।
ਜੋਟਾ ਹੀ ਇਹ ਜੋਟਾ।
ਦਿਖਾ ਕਿ ਨਹੀਂ?
ਹੈ ਹਿੱਲਿਆ ਵੇਖ ਮੰਮੀ।
ਤੂੰ ਇੱਕ ਨੂੰ ਨਾ ਕੱਢ। ਜੋਟਾ।
ਆਵੇ ਹੁਣ ਇਹ ਜੋਟਾ।
ਜੋਟਾ।
2 4 6 8 10
ਜੋਟਾ। ਕਿੰਨੇ ਆ? ਸੋਲਾਂ।
ਵੇਖਿਆ ਬਾੜੇ ਜਿੱਤੇ ਗਏ।
ਸੱਤ।
ਤੈਨ ਤੈਨੂੰ ਇਹ ਦਾਦਾ ਨੇ ਤੈਨੂੰ ਇਹ ਖੇਡਣਾ ਨਹੀਂ ਆਂਦਾ। ਮੈਨੂੰ ਭੇਦ ਭੇਦ ਪੈ ਗਿਆ ਇਹਦਾ।
ਦੋ ਧਾਰੇ ਦੇ ਮੈਨੂੰ ਫਿਰ।
ਲਿਆਉਣੀ ਹੁਣ ਮੈਂ ਨਾਲੀ ਚੋਂ ਕੱਢ ਕੇ।
ਆਲਾ ਦੋ ਧਾਰੇ ਦੋ ਧਾਰੇ ਕੱਟ ਲਾ ਬਾਕੀ ਦੇ। ਦੋ ਧਾਰੇ ਕੱਟ ਲਾ। ਬਾਕੀ ਦੇ।
ਅੱਲਾ ਸੱਤ। ਸੱਤ ਦੋ ਧਾਰੇ ਗੱਲ ਮੇਰੇ ਉਹ ਪੂਰੇ ਹੋ ਗਏ।
ਚੱਲ।
ਚੱਲ ਹਾਰ ਗਿਆ।
ਜੋਟੇ ਚ ਤੇਰੀ ਮੁੱਠ।
ਹਾਰ ਗਿਆ ਮੁੰਡਾ।
ਜੋਟਾਈ ਜੋਟਾਈ। ਖਲੀ ਜੋਟਾਈ।
ਕਲੀ ਆ ਤੂੰ ਟੈਨਸ਼ਨ ਨਾ ਲੈ।
ਜੋਟਾਈ ਫੜਾ ਦੇ ਫੜਾ ਦੇ ਫੜਾ ਦੇ।
ਜਿੱਤ ਗਿਆ ਜਿੱਤ ਗਿਆ
ਇੱਕ ਵੀ ਨਹੀਂ ਹੈਗਾ ਇਹਦੇ ਹੱਥ 'ਚ ਇੱਕ ਵੀ ਨਹੀਂ ਹੈਗਾ।
ਤਦ ਜਿੱਤ ਗਿਆ ਰੱਬ ਨੇ ਤੈਨੂੰ ਖੇਡਣਾ ਦੇ ਦਿੱਤੇ ਆ।
ਇੱਕ ਵੀ ਨਹੀਂ ਹੈਗਾ ਇਹਦੇ ਬਾਬੇ 'ਚ।
ਕਲੀ ਫੜਾ ਦੇ। ਕਿੰਨੇ ਬਾੜੇ
ਇੱਕ ਦੀ
ਹੈਂ?
ਓਏ ਚਪੇੜ ਨਾ ਖਾਣੀ।
ਚਾਚੀ ਮਰ
ਪੰਜ ਫੜ ਚਾਰ ਲੈ ਹੋਰ।
ਪੰਜ ਦੇ।
ਚਾਚੀ ਮਰ ਜਾਣੀ ਤੇ ਤੇਰੀ।
ਪੰਜ ਆ ਇੱਕ ਦੇ ਦਾ ਮੈਨੂੰ ਚਾਰ।
ਦੂਜਾ ਲਾ ਲਾ।
ਕਲੀ।
ਮੰਮੀ।
ਆਹੋ ਆਹ ਲੱਗ ਜਾਂਦਾ ਈ।
ਜੋਟਾ ਲਿਆਓ ਫੜਾਓ।
ਕਲੀ।
ਜੋਟਾ ਈ ਓ ਜੋਟਾ।
ਕਲੀ।
ਹੌਲੀ ਵੇ ਹੌਲੀ ਹੋ ਜਾ ਨੀ ਬਾਹਰ ਜਾ ਹੁਣ ਬਾਹਰ ਜਾ ਕੇ ਖੇਡੋ ਚੱਲ ਪੂਨਾ।
ਇੱਕ ਵਾਰ ਫੇਰ ਕਰਾ। ਆ ਜੱਟਾ ਨਿਕਲੀ।
ਚੱਲ ਕੱਪੜੇ ਉਹਨੂੰ ਕੱਟਣ ਦੇ ਚੱਲ ਜਾਓ।
ਕੋਠੇ ਚੜ ਜਾਓ।